ਸ਼ੁਕਰ ਆ ਦਾਤਿਆ ਤੇਰਾ, ਹਵਾ ਛੱਡੀ।
ਹਵਾ ਤਾਂ ਹੈਗੀ ਆ।
ਬਹੁਤ ਗੱਲ ਕੀਤੀ।
ਅੱਛਾ ਅੱਛਾ।
ਉਹਨਾਂ ਤੋਂ ਕਿੱਦਾਂ ਦਾ?
ਉਹ ਗਲਾਸ ਗਲੂਸ ਤੇ ਕੈਂਪਰ ਕੂਪਰ ਸਾਰਾ ਚੁਕਾ ਦੇ।
ਆ ਨਾਲ ਵਾਲਾ ਦਾ ਹੀ।
ਮੈਮ, ਜਿਹੜੀ ਅੱਜ ਅਬੁੱਲ ਖੁਰਾਣਾ ਪਿੰਡ 'ਚ ਨਸ਼ੇ ਵਿਰੁੱਧ ਕਾਰਵਾਈ ਕੀਤੀ ਗਈ ਹੈ, ਕੀ ਕੀ ਸਟਾਫ ਮਿਲਿਆ?
ਇਹ ਸਾਨੂੰ ਦੋ ਤਿੰਨ ਦਿਨ ਪਹਿਲਾਂ ਨਾ ਅਸੀਂ ਇੱਕ ਮੀਟਿੰਗ ਕੀਤੀ ਸੀ ਇੱਥੇ ਐਂਟੀ ਡਰੱਗ ਸੈਮੀਨਾਰ, ਜਿਹਦੇ ਵਿੱਚ ਪਿੰਡ ਵਾਸੀ ਸਾਰੇ ਇਕੱਠੇ ਹੋਏ ਸੀਗੇ ਔਰ ਉਹਨਾਂ ਨੇ ਸਾਨੂੰ ਕਾਫੀ ਕੰਪਲੇਂਟ ਕੀਤੀ ਸੀ ਕਿ ਪਿੰਡ ਦੇ ਇੱਕ ਸ਼ਮਸ਼ਾਨ ਘਾਟ ਹੈਗਾ, ਇੱਕ ਦੋ ਜਗ੍ਹਾਵਾਂ ਹੋਰ ਹੈ ਜਿੱਥੇ ਲੋਕ ਜਿਹੜੇ ਨਸ਼ਾ ਵੇਚਦੇ ਵੀ ਆ ਔਰ ਬੈਠ ਕੇ ਪੀਂਦੇ ਵੀ ਆ। ਉਹਦੇ ਤਹਿਤ ਹੀ ਅਸੀਂ ਇੱਕ ਰੇਡ ਕੀਤੀ ਸੀ ਸਵੇਰੇ ਉਹਦੇ 'ਚ ਆਪਣੇ ਅਬੁੱਲ ਖੁਰਾਣੇ ਸ਼ਮਸ਼ਾਨ ਘਾਟ ਹੈਗਾ ਉੱਥੇ, ਜਿੱਥੋਂ ਸ- ਅਸੀਂ ਮੌਕੇ 'ਤੇ ਜਿਹੜਾ ਹੈਗਾ ਚਾਰ ਨੌਜਵਾਨਾਂ ਨੂੰ, ਜਿਨ੍ਹਾਂ ਦੀ ਸਾਨੂੰ ਇਨਫੋਰਮੇਸ਼ਨ ਸੀ, ਤਾਂ ਫੜਿਆ ਹੈਗਾ, ਕਾਬੂ ਕੀਤਾ।
ਹੂੰ। ਕਿੰਨਾ ਕੁ ਮਤਲਬ ਉਹਨਾਂ ਕਾਬੂ ਕੋਈ
ਇਹਨਾਂ ਕੋਲ ਸਮਾਨ ਤਿੰਨ ਗ੍ਰਾਮ ਸੀਗਾ ਤੇ ਮਤਲਬ ਪੀਂਦੇ ਪਏ ਸੀਗੇ ਕੁਛ, ਸੈਂਟਰ 'ਚ ਹੀ ਇਹਨਾਂ ਨੇ ਰੱਖਿਆ ਹੋਇਆ ਸੀਗਾ।
ਹੂੰ। ਕੀ ਇਹਦੇ ਵਿੱਚ ਕੋਈ ਮੁਲਾਜ਼ਮ ਵੀ ਹੈ?
ਹਾਂ, ਇਹਦੇ ਵਿੱਚ ਇੱਕ ਸਿਪਾਹੀ ਸੰਦੀਪ ਸਿੰਘ ਹੈ, ਜਿਹੜਾ ਅੱਜ ਕੱਲ੍ਹ ਫਰੀਦਕੋਟ ਡਿਊਟੀ ਤੋਂ ਸਸਪੈਂਡ ਹੈਗਾ ਹੈ, ਉਹ ਹੈਗਾ, ਔਰ ਇੱਕ ਪਿੰਡ ਦਾ ਅ, ਪੰਚਾਇਤ ਮੈਂਬਰ ਪਿਛਲੀਆਂ ਸ਼ਾਇਦ ਸੀਗਾ, ਪੰਚਾਇਤ ਮੈਂਬਰ ਅਮਨਦੀਪ ਸਿੰਘ ਹੈਗਾ ਹੈ, ਔਰ ਦੋ ਮੁੰਡੇ ਜਿਹੜੇ ਹੋਰ ਹੈਗੇ ਨੇ।
ਹੂੰ। ਹੂੰ। ਕੀ ਕਾਰਵਾਈ ਕੀ ਕੀਤੀ ਮਾਂ?
ਇਹਨਾਂ ਤੇ ਐਫ ਆਈ ਆਰ ਰਜਿਸਟਰ ਹੋ ਚੁੱਕੀ ਹੈ ਜੀ। ਐਫ ਆਈ ਆਰ ਦਰਜ ਕਰਕੇ ਹੁਣ ਅਗਲੀ ਕਾਰਵਾਈ ਜਿਹੜੀ ਦੇਖਾਂਗੇ, ਅਗਲੇ ਤੱਥ ਵੇਖਾਂਗੇ ਕਿੱਥੋਂ ਲੈ ਕੇ ਆਉਂਦੇ ਆ, ਕੀ ਇਹਦਾ ਅਗਲਾ ਪਿਛਲੇ ਕਲੂ ਕੀ ਨੇ।
ਮਲੋਟ ਵਾਸੀਆਂ ਲਈ ਖੁਸ਼ਖਬਰੀ! ਹੁਣ ਮਲੋਟ ਜਾਂ ਕਿਸੇ ਵੀ ਆਸੇ-ਪਾਸੇ ਦੇ ਸ਼ਹਿਰ ਤੋਂ ਕਿਸੇ ਵੀ ਸ਼ਹਿਰ ਜਾਣ ਲਈ ਤੁਸੀਂ ਬੁੱਕਫਾਸਟ ਕੰਪਨੀ ਦੀ ਟੈਕਸੀ ਬੁੱਕ ਕਰ ਸਕਦੇ ਹੋ। ਸਿਰਫ ਇੱਕ ਕਾਲ ਰਾਹੀਂ ਬੁੱਕਫਾਸਟ ਤੁਹਾਨੂੰ ਸਭ ਤੋਂ ਸਸਤੀ ਅਤੇ ਭਰੋਸੇਯੋਗ ਟੈਕਸੀ ਪ੍ਰਦਾਨ ਕਰੇਗਾ। ਬੁੱਕਫਾਸਟ ਕੰਪਨੀ ਕੋਲ ਹਰ ਤਰ੍ਹਾਂ ਦੀ ਕਾਰ ਉਪਲਬਧ ਹੈ ਅਤੇ ਇਹਨਾਂ ਦੇ ਡਰਾਈਵਰ ਵੀ ਤਜਰਬੇਕਾਰ ਹਨ। ਜਿਵੇਂ ਮਲੋਟ ਤੋਂ ਦਿੱਲੀ ਲਈ ਟੈਕਸੀ ਬੁੱਕ ਕਰੋ ਸਿਰਫ ਚਾਰ ਹਜ਼ਾਰ ਨੌਂ ਸੌ ਨੜਿੰਨਵੇਂ ਰੁਪਏ ਵਿੱਚ।
ਮਲੋਟ ਤੋਂ ਅੰਮ੍ਰਿਤਸਰ ਜਾਂ ਚੰਡੀਗੜ੍ਹ ਲਈ ਟੈਕਸੀ ਬੁੱਕ ਕਰੋ ਸਿਰਫ ਤਿੰਨ ਹਜ਼ਾਰ ਚਾਰ ਸੌ ਨੜਿੰਨਵੇਂ ਰੁਪਏ ਵਿੱਚ। ਬੁੱਕਫਾਸਟ ਨੂੰ ਅੱਜ ਹੀ ਕਾਲ ਕਰੋ ਅਤੇ ਆਪਣੀ ਯਾਤਰਾ ਸੁਖਾਵੀਂ ਬਣਾਓ।